ਜੈ ਬਾਬਾ ਬਾਲਕ ਨਾਥ ਜੀ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਹਰ ਸਾਲ ਦੀ ਤਰ੍ਹਾਂ ਵਾਰਡ ਨੰਬਰ ਇੱਕ ਦੇ ਵਿੱਚ ਗਿਆਰ੍ਹਵਾਂ ਵਿਸ਼ਾਲ ਜਾਗਰਣ ਹੋ ਰਿਹਾ ਹੈ ਬਾਬਾ ਬਾਲਕ ਨਾਥ ਜੀ ਦਾ। ਸੋ ਇਸ ਵੇਲੇ ਸਾਡੇ ਨਾਲ ਇੱਥੇ ਮੌਜੂਦ ਨੇ ਵਾਰਡ ਨੰਬਰ ਇੱਕ ਦੇ ਵਿੱਚ ਜੋ ਗੋਲਡਨ ਕਲੱਬ ਦੇ ਮੈਂਬਰ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਦੋਂ ਇਹ ਜਾਗਰਣ ਹੋ ਰਿਹਾ, ਕੀ ਇਹਨਾਂ ਦਾ ਕਹਿਣਾ ਜੀ। ਰਵੀ ਜੀ, ਜੈ ਬਾਬਾ ਬਾਲਕ ਨਾਥ ਜੀ ਦੀ।
ਜੈ ਬਾਬਾ ਬਾਲਕ ਨਾਥ ਦੀ ਜੀ। ਹਾਂਜੀ,
ਹਾਂਜੀ, ਸੋ ਇਹ ਹਰ ਸਾਲ ਇੱਕ ਵੱਡਾ ਉਪਰਾਲਾ ਤੁਸੀਂ ਕਰਦੇ ਹੋ ਤੇ ਬਾਬਾ ਬਾਲਕ ਨਾਥ ਜੀ ਦਾ ਇਹ ਜਾਗਰਣ ਹੋ ਰਿਹਾ। ਆਪਣੇ ਗੋਲਡਨ ਕਲੱਬ ਦੇ ਵੱਲੋਂ ਤੇ ਹੋਰ ਵੀ ਜਿਨ੍ਹਾਂ ਜਿਨ੍ਹਾਂ ਦਾ ਸਹਿਯੋਗ ਹੈ ਉਹਨਾਂ ਬਾਰੇ ਵੀ ਦੱਸੋ ਤੇ ਕਦੋਂ ਹੋ ਰਿਹਾ ਹੈ?
ਇਹ ਆਪਾਂ ਜੀ ਗੋਲਡਨ ਕਲੱਬ ਕੁਰਾਲੀ ਵੱਲੋਂ ਕੇਅਰ ਆਫ, ਪਹਿਲਾਂ ਸਾਡਾ ਇੰਡੀਅਨ ਕਲੱਬ ਦੇ ਨਾਮ ਤੋਂ ਕਲੱਬ ਸੀ, ਹੁਣ ਅਸੀਂ ਰਜਿਸਟਰ ਕਰਾਇਆ ਗੋਲਡਨ ਕਲੱਬ ਕੁਰਾਲੀ ਨਾਮ ਤੋਂ।
ਜੀ ਜੀ ਜੀ
ਹਰ ਸਾਲ ਅਸੀਂ ਜਾਗਰਣ ਕਰਵਾਉਂਦੇ ਆ। ਇੱਕ ਸਾਲ ਅਸੀਂ ਮਾਤਾ ਦਾ ਕਰਵਾਉਂਦੇ ਆ ਜੀ, ਮਾਤਾ ਨੈਣਾ ਦੇਵੀ ਤੋਂ ਜੋਤ ਆਉਂਦੀ ਹੈ।
ਜੀ ਜੀ
ਇੱਕ ਸਾਲ ਅਸੀਂ ਬਾਬਾ ਬਾਲਕ ਨਾਥ ਤੋਂ ਜੋਤ ਲੈ ਕੇ ਆਉਂਦੇ, ਉੱਥੋਂ ਕਰਵਾਉਂਦੇ ਆ। ਇਸ ਵਾਰ ਜੋ ਜਾਗਰਣ ਵਿਸ਼ਾਲ ਜਾਗਰਣ ਕਰਵਾ ਰਿਹਾ ਜਾ ਰਿਹਾ ਹੈ, ਗਿਆਰ੍ਹਵਾਂ ਵਿਸ਼ਾਲ ਜਾਗਰਣ ਹੈ ਜੀ, ਛੱਬੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦਿਨ ਸ਼ਨੀਵਾਰ ਨੂੰ, ਜਿਹੜਾ ਇਹ ਸ਼ਨੀਵਾਰ ਆ ਰਿਹਾ ਜੀ, ਉਸ ਦਿਨ ਕਰਵਾਇਆ ਜਾ ਰਿਹਾ ਹੈ।
ਜੀ
ਇਹ ਪੂਰਾ ਸਾਡੇ ਕਲੱਬ ਦੇ ਮੈਂਬਰ ਸਾਡੇ ਨਾਲ ਖੜ੍ਹੇ ਹੈ, ਪੂਰਾ ਇਹਨਾਂ ਦਾ ਸਹਿਯੋਗ ਪੂਰਾ ਰਹਿੰਦਾ ਹੈ ਅਤੇ ਵਾਰਡ ਨੰਬਰ ਇੱਕ ਦੇ ਜਿੰਨੇ ਵੀ ਇਲਾਕਾ ਨਿਵਾਸੀ ਹੈ ਉਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਰਹਿੰਦਾ ਹੈ।
ਜੀ
ਤਾਂ ਬਹੁਤ ਹੀ ਵਧੀਆ ਅਸੀਂ ਜਾਗਰਣ ਕਰਦੇ ਅਤੇ ਬਾਬਾ ਜੀ ਦਾ ਲੰਗਰ ਅਟੁੱਟ ਵਰਤੇਗਾ ਜੀ।
ਜੀ।
ਸੱਤ ਵਜੇ ਲੰਗਰ ਸਟਾਰਟ ਹੋ ਜਾਏਗਾ। ਸਾਰੇ ਸ਼ਹਿਰ ਨਿਵਾਸੀਆਂ ਅਤੇ ਵਾਰਡ ਦੇ ਜਿੰਨੇ ਵੀ ਨਿਵਾਸੀ ਆ, ਸਭ ਨੂੰ ਬੇਨਤੀ ਹੈ ਜੀ, ਜ਼ਰੂਰ ਉਸ ਦਿਨ ਜਾਗਰਣ ਦੇ ਵਿੱਚ ਤੁਸੀਂ ਹਾਜ਼ਰੀ ਲਾਣੀ ਹੈ। ਬਾਬ ਛੱਬੀ ਅਪ੍ਰੈਲ ਨੂੰ ਜੀ, ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ ਨੂੰ ਜੀ, ਸ਼ਾਮ ਨੂੰ ਜੀ।
ਕਿੰਨੀ ਤਰੀਕ ਹੈ? ਸ਼ਨੀਵਾਰ ਸ਼ਾਮ ਨੂੰ ਜੀ।
ਹਾਂਜੀ,
ਉਸ ਦੇ ਵਿੱਚ ਕਿਹੜੇ ਕਿਹੜੇ ਮਤਲਬ ਕਿ ਕਲਾਕਾਰ ਵੀ ਆ ਰਹੇ ਨੇ?
ਸਾਡੇ ਵਿੱਚ ਜਿਹੜੇ ਆ ਰਹੇ ਆ ਜੀ, ਸਭ ਤੋਂ ਆਪਣੇ ਪ੍ਰੀਤੀ ਸਿੱਲੋ ਜੀ ਹੈ ਜੀ, ਬਹੁਤ ਹੀ ਵਧੀਆ ਜਾਗਰਣ ਕਰਦੇ ਆ।
ਜੀ
ਤੁਸੀਂ ਇਹ ਦੇਖੋ, ਪਿਛਲੇ ਪੂਰੇ ਮੰਥ ਤੋਂ ਜੀ ਇਹਨਾਂ ਦਾ ਪੂਰਾ ਹਰ ਡੇਟ ਦਾ ਇਹਨਾਂ ਦੀ ਬੁੱਕ ਹੈ ਪੂਰਾ। ਇਹਨਾਂ ਨੂੰ ਭੇਟਾ ਦੀ ਮਸ਼ੀਨ ਵੀ ਕਿਹਾ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ ਜੀ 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 ਹਾਂਜੀ ਹਾਂਜੀ ਹਾਂਜੀ
YouTube ਤੇ ਵੀ ਇਹਨਾਂ ਦਾ ਚੈਨਲ ਹੈ ਜੀ, ਬਹੁਤ ਹੀ ਫੇਮਸ ਸਿੰਗਰ ਹੈ, ਇੰਟਰਨੈਸ਼ਨਲ ਸਿੰਗਰ ਹੈ, ਬਹੁਤ ਵਧੀਆ ਜਾਗਰਣ ਕਰਦੇ ਆ। ਨਾਲ ਉਹਨਾਂ ਦੇ ਆਪਣੇ ਬਰਿੰਦਰ ਵਿੱਕੀ ਜੀ ਹੈ ਜੀ, ਉਹ ਵੀ ਬਹੁਤ ਵਧੀਆ ਨਾਲ ਭੇਟਾ ਗਾਉਂਦੇ ਆ।
ਜੀ ਜੀ।
ਹਾਂਜੀ, ਜ਼ਰੂਰ ਤੁਸੀਂ ਆਪਣੇ ਸਾਰਿਆਂ ਨੇ ਜੀ ਆ ਕੇ ਹਾਜ਼ਰੀ ਲਗਾਉਣੀ ਹੈ।
ਸੋ ਪਹਿਲਾ ਜਿਹੜਾ ਟਾਈਮ ਹੈ ਉਹ ਕਿਹਨਾਂ ਦਾ?
ਪਹਿਲਾ ਟਾਈਮ ਹੈ ਜੀ ਆਪਣਾ ਬਰਿੰਦਰ ਵਿੱਕੀ ਜੀ ਦਾ ਹੈ।
ਜੀ,
ਹਾਂਜੀ, ਉਸ ਤੋਂ ਬਾਅਦ ਜਿਹੜੇ ਸਾਡੇ ਮੇਨ ਸਿੰਗਰ ਹੈ ਜੀ ਆਪਣਾ ਪ੍ਰੀਤੀ ਸਿੱਲੋ ਜੀ ਨੇ ਭੇਟਾ ਗਾਣੀ ਹੈ ਜੀ।
ਪ੍ਰੀਤੀ ਸਿੱਲੋਂ ਜੀ। ਜੀ, ਪ੍ਰੀਤੀ ਸਿੱਲੋਂ ਜੀ ਇੱਕ ਬਹੁਤ ਵਧੀਆ ਕਲਾਕਾਰ ਨੇ। ਇਹਨਾਂ ਨੇ ਗਾਣੇ ਵੀ ਬਹੁਤ ਲਿਖੇ ਨੇ, ਬੜੇ ਗਾਣੇ ਇਹਨਾਂ ਨੇ ਬੜੇ ਬੜੇ ਸਿੰਗਰਾਂ ਨੂੰ ਦਿੱਤੇ ਨੇ ਤੇ ਜਿੱਕਣਾ ਦਿਲਜੀਤ ਦੋਸਾਂਝ ਜੀ ਨੇ, ਉਹਨਾਂ ਦੇ ਦਫ਼ਤਰ ਦੇ ਵਿੱਚ ਵੀ ਇਹ ਬੈਠੇ ਨੇ, ਬਹੁਤ ਦੇਰ ਇਹਨਾਂ ਨੇ ਕੰਮ ਕੀਤਾ ਤੇ ਅੱਜ ਕੱਲ੍ਹ ਇਹ ਭੇਟਾਂ ਦੇ ਵਿੱਚ ਮਸ਼ਹੂਰ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਅੱਜ ਕੱਲ੍ਹ ਭੇਟਾ ਕਰਨੀ, ਅੱਜ ਕੱਲ੍ਹ ਇਹ ਬਾਬੇ ਦੇ ਨਾਲ ਲੱਗੇ ਆ ਜੀ, ਪੂਰੀ ਆਪਣਾ ਬਾਬਾ ਜੀ ਦੇ ਨਾਲ ਮੈਂ ਕਹਿੰਦਾ ਕਿ ਦਿਨ ਰਾਤ ਪੂਰਾ ਕੰਮ ਕਰ ਰਹੇ ਆ ਜੀ, ਪੂਰੀ ਸੇਵਾ ਕਰ ਰਹੇ ਆ, ਤਾਂ ਜਾਗਰਣ ਦੇ ਵਿੱਚ ਬਹੁਤ ਹੀ ਵਧੀਆ ਭੇਟਾ ਗਾਉਂਦੇ ਹਨ।
ਜੀ ਹਾਂਜੀ ਜੀ। ਵੀਰ ਜੀ, ਆਪਣੇ ਨਾਲ ਮਤਲਬ ਕਿ ਜਿਹੜੇ ਕਲੱਬ ਦੇ ਮੈਂਬਰ ਹੈ, ਜਿਨ੍ਹਾਂ ਦਾ ਮਤਲਬ ਕਿ ਵਿਸ਼ੇਸ਼ ਸਹਿਯੋਗ, ਜਿਹੜੇ ਮੋਹਰੀ ਕਿਹਾ ਜਾਂਦਾ, ਉਹ ਕਿਹੜੇ ਕਿਹੜੇ ਨੇ ਆਪਣੇ ਨਾਲ?
ਸਾਡੇ ਮੇਨ ਕਲੱਬ ਦੇ ਜਿਹੜੇ ਮੈਂਬਰ ਹੈ ਜੀ, ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਮਿੰਦਰ ਸਿੰਘ ਜੀ, ਬਹੁਤ ਹੀ ਬਾਬਾ ਜੀ ਦੇ ਭਗਤ ਹੈ।
ਜੀ।
ਇਹਨਾਂ ਨੇ ਹੁਣੀ ਰੀਸੈਂਟਲੀ ਇੱਕ ਆਪਣੀ ਭੇਟ ਲਿਖੀ ਹੈ, ਸਾਨੂੰ ਬਾਬੇ ਦੀ ਸਪੋਰਟ। ਜਿਹੜੇ ਆਪਣੇ ਸਿੰਗਰ ਹੈ ਜੀ ਆਪਣੇ ਦੀਪਕ ਮਾਨ, ਉਹਨਾਂ ਨੇ ਭੇਟ ਗਾਈ ਹੈ, YouTube 'ਤੇ ਬਹੁਤ ਟ੍ਰੈਂਡਿੰਗ ਚੱਲ ਰਹੀ ਹੈ ਜੀ ਅੱਜ ਕੱਲ੍ਹ।
ਜੀ। ਦੀਪਕ ਮਾਨ ਜੀ, ਉਹਨਾਂ ਨੇ ਗਾਈ ਹੈ। ਬਿਲਕੁਲ ਜੀ, ਬਿਲਕੁਲ।
ਬਾਕੀ ਸਾਡੇ ਮੇਨ ਜਿਹੜੇ ਨੇ ਸਟਾਰਟਿੰਗ ਤੋਂ ਕਲੱਬ ਨੂੰ ਆਪਣੇ ਪੂਰਾ ਚਲਾ ਕੇ ਲੈ ਕੇ ਆ ਰਹੇ ਹਨ, ਸਾਡੇ ਤਰਲੋਚਨ ਸਿੰਘ ਜੀ ਹੈ ਆਪਣਾ, ਇਹ ਵੀ ਪੂਰਾ ਇਹਨਾਂ ਦਾ ਵੀ ਯੋਗਦਾਨ ਰਹਿੰਦਾ ਹੈ।
ਜੀ।
ਇਹਨਾਂ ਦਾ ਬ੍ਰਦਰ ਸੀਪਾ ਜੀ, ਉਹ ਵੀ ਪੂਰੀ ਸਪੋਰਟ ਕਰਦੇ ਹਨ।
ਜੀ। ਜੀ।
ਤਾਂ ਸਾਡੇ ਕਲੱਬ ਦੇ ਮੇਨ ਮੈਂਬਰ ਜੀ ਮਿਸਟਰ ਆਪਣਾ ਸੁਨੀਲ ਕੁਮਾਰ ਸਨੀ, ਕੇ ਕੇ ਕੰਸਟਰਕਸ਼ਨ ਤੋਂ ਜੀ, ਇਹਨਾਂ ਦੀ ਵੀ ਬਹੁਤ ਸਪੋਰਟ ਰਹਿੰਦੀ ਹੈ, ਲੰਗਰ ਦੇ ਵਿੱਚ ਪੂਰਾ ਯੋਗਦਾਨ ਦਿੰਦੇ ਆ ਜੀ ਇਹ।
ਜੀ। ਜੀ।
ਇਹਨਾਂ ਕੰਨੀ ਤੋਂ ਹੀ ਪੂਰੀ ਲੰਗਰ ਦੀ ਪੂਰੀ ਸੇਵਾ ਦਿੱਤੀ ਜਾਂਦੀ ਹੈ ਜੀ ਹਰ ਸਾਲ।
ਜੀ।
ਨਾਲ ਸਾਡੇ ਰਿਸ਼ੀ ਹੈ ਜੀ ਆਪਣੇ, ਰਿਸ਼ੀ ਜੀ ਦਾ ਵੀ, ਸੂਦ ਸਾਹਿਬ ਹੈ ਸਾਡੇ, ਵੀ ਪੂਰੀ ਸਪੋਰਟ ਰਹਿੰਦੀ ਹੈ। ਪੰਡਤ ਜੀ ਸਾਡੇ ਨਾਲ ਖੜ੍ਹੇ ਆ ਜੀ, ਇਹਨਾਂ ਦੀ ਵੀ ਹਰ ਸਾਲ ਪੂਰੀ ਸਪੋਰਟ ਰਹਿੰਦੀ ਹੈ।
ਬਿਲਕੁਲ ਜੀ।
ਆਪਣੇ ਜੋ ਮੇਨ ਸਾਡੇ ਕੁਰਾਲੀ ਦੀ ਸਾਡੀ ਪੂਰੀ ਰੀੜ੍ਹ ਦੀ ਹੱਡੀ ਹੈ ਜੀ, ਸਾਡੇ ਵਾਈਸ ਪ੍ਰਧਾਨ ਸਾਡੇ ਮਨਜਿੰਦਰ ਸਿੰਘ ਸਾਬੀ, ਸਾਨੂੰ ਉਹਨਾਂ ਦੀ ਬਹੁਤ ਸਪੋਰਟ ਰਹਿੰਦੀ ਹੈ, ਉਹ ਵੀ ਸਾਡੇ ਵਿੱਚ ਹਾਜ਼ਰ ਹਨ ਜੀ।
ਹਾਂ ਹਾਂਜੀ। ਵਾਹ ਜੀ ਵਾਹ। ਜੀ, ਹਾਜ਼ਰ ਨੇ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਪੂਰੀ ਸਪੋਰਟ ਕਰਦੇ ਆ ਜੀ ਸਾਨੂੰ ਹਰ ਚੀਜ਼ ਲਈ, ਕੋਈ ਕਿਤੋਂ ਪਰਮਿਸ਼ਨ ਦਿਵਾਉਣੀ ਕਿਤੇ ਤੋਂ, ਉਹ ਇਹਨਾਂ ਦੀ ਪੂਰੀ ਸਪੋਰਟ ਰਹਿੰਦੀ ਹੈ ਸਾਨੂੰ। ਸਿਲੰਡਰ ਕੰਨੀ ਤੋਂ ਇਹਨਾਂ ਦੀ ਸੇਵਾ ਫ੍ਰੀ ਰਹਿੰਦੀ ਹੈ ਜੀ ਸਾਰੀ ਲੰਗਰ ਲਈ।
ਜੀ।
ਬਾਕੀ ਸਾਡੇ ਜਿਹੜੇ ਨੌਜਵਾਨ ਹੈ ਜੀ, ਸਾਡੇ ਲੱਭੀ ਹੈ ਜੀ ਮੁੰਡਾ ਇਹ ਆਪਣਾ ਗੁਰਸੇਵਕ ਤਰਨ ਜੀ ਆਪਣਾ ਮੰਗਾ, ਇਹ ਨੇ ਪੂਰੀ ਸੇਵਾ ਕਰਦੇ ਆ ਜੀ ਪੂਰੀ ਲੰਗਰ ਦੇ ਵਿੱਚ। ਮੈਂ ਕਹਿੰਦਾ ਸਵੇਰ ਤੱਕ ਇਹਨਾਂ ਦੀ ਪੂਰੀ ਸੇਵਾ ਰਹਿੰਦੀ ਹੈ। ਇੱਕ ਸਾਡਾ ਕਲੱਬ ਦਾ ਨਵਾਂ ਸਾਡੇ ਨਾਲ ਮੈਂਬਰ ਮਿਲਿਆ ਬਜਰੰਗੀ, ਇਹ ਵੀ ਪੂਰੀ ਸਪੋਰਟ ਕਰਦਾ ਜੀ ਬਜਰੰਗੀ।
ਹਾਂਜੀ। ਬਜਰੰਗੀ, ਵਾਹ ਜੀ ਵਾਹ।
ਹਾਂਜੀ ਹਾਂ, ਇਹ ਸਾਡੇ ਨਾਲ ਉਹਨਾਂ ਨੇ ਪੂਰੀ ਸਪੋਰਟ ਕਰਦੇ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਬਜਰੰਗੀ।
ਬਜਰੰਗੀ, ਤੁਸੀਂ ਹਰ ਸਾਲ ਜਾਗਰਣ ਦੇਖਦੇ ਆ ਇਹ?
ਹਾਂਜੀ।
ਤੁਹਾਨੂੰ ਵਧੀਆ ਲੱਗਦਾ?
ਹਾਂਜੀ।
ਸੇਵਾ ਕਰਦੇ ਹੁੰਦੇ ਤੁਸੀਂ?
ਹਾਂਜੀ।
ਅੱਛਾ, ਜਾਗਰਣ ਕਦੋਂ ਹੈ ਇਹ?
ਜਾਗਰਣ ਟਵੰਟੀ ਸਿਕਸ ਨੂੰ।
ਓਕੇ, ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਜੀ ਜੀ।
ਸਾਡੇ ਸਭ ਤੋਂ ਜ਼ਿਆਦਾ ਸਾਨੂੰ ਇੱਕ ਸਪੋਰਟ ਰਹਿੰਦੀ ਹੈ ਜੀ ਸਾਡਾ A DHIMAN CHANNEL ਦੀ। ਮੈਂ ਤੁਹਾਡਾ ਬਹੁਤ ਹੀ ਧੰਨਵਾਦੀ ਹਾਂ ਜੀ, ਤੁਸੀਂ ਪੂਰਾ ਜਾਗਰਣ ਦੇ ਵਿੱਚ ਸਾਡੇ ਨਾਲ ਹੀ ਰਹਿਣਾ ਜੀ, ਸਾਨੂੰ ਬਹੁਤ ਤੁਹਾਡੀ ਪੂਰੀ ਸਪੋਰਟ ਹੈ ਜੀ।
ਸ਼ੁਕਰੀਆ ਜੀ, ਸ਼ੁਕਰੀਆ ਜੀ। ਨਾਲ ਹੀ ਰਹਿੰਦੇ ਹਾਂ ਜੀ ਆਪਾਂ ਪਹਿਲਾਂ ਵੀ।
ਹਾਂਜੀ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਹਰ ਵਾਰ ਸਾਡਾ ਆ ਕੇ ਤੁਸੀਂ ਸਾਡੀ ਪ੍ਰਮੋਸ਼ਨ ਕਰਦੇ ਆ ਜੀ।
ਹਾਂਜੀ ਹਾਂਜੀ ਹਾਂਜੀ। ਜੀ,
ਬਹੁਤ ਬਹੁਤ ਧੰਨਵਾਦ ਧੀਮਾਨ ਸਾਹਿਬ ਤੁਹਾਡਾ ਜੀ। ਜੈ ਬਾਬੇ ਦੀ ਜੀ।
ਸ਼ੁਕਰੀਆ, ਜੈ ਬਾਬੇ ਦੀ। ਕਿਆ ਨਾਮ ਹੈ ਬੇਟਾ?
ਮੇਰਾ ਨਾਮ ਆਕਰਸ਼ਿਤ ਹੈ।
ਬੋਲੋ ਜੈ ਬਾਬੇ ਕੀ।
ਜੈ ਬਾਬੇ ਕੀ।
ਜਾਗਰਣ ਹੋ ਰਿਹਾ, ਤੁਹਾਨੂੰ ਪਤਾ?
ਹਾਂਜੀ, ਇਹ ਹਰ ਗਿਆਰਾਂ ਸਾਲ ਤੋਂ ਕਰਵਾਇਆ ਜਾ ਰਿਹਾ ਹੈ ਜਾਗਰਣ। ਹੁਣ ਇਸ ਵਾਰ ਛੱਬੀ ਅਪ੍ਰੈਲ ਨੂੰ ਸ਼ਨੀਵਾਰ ਵਾਲੇ ਦਿਨ ਸਾਰਿਆਂ ਨੂੰ ਮੇਰਾ ਨਿ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਪਰਿਵਾਰ ਨਾਲ ਜਾਗਰਣ ਵਿੱਚ ਆਵਾਂ ਆਏ।
ਓਕੇ, ਕਿੱਥੇ ਹੋ ਰਿਹਾ ਇਹ ਜਾਗਰਣ?
ਇਹ ਕੁਰਾਲੀ ਵਾਰਡ ਨੰਬਰ ਇੱਕ ਵਿੱਚ ਹੋ ਰਿਹਾ ਹੈ।
ਓਕੇ, ਤੁਹਾਡੀ ਉਮਰ ਕਿੰਨੀ ਹੋ ਗਈ?
ਮੈਂ ਤੇਰਾਂ ਸਾਲ ਦਾ ਹਾਂ।
ਤੇਰਾਂ ਸਾਲ ਦਾ। ਤੁਸੀਂ ਫਿਰ ਗਿਆਰਾਂ ਸਾਲ ਦੇਖਿਆ ਇਹਨੂੰ?
ਮੈਂ ਆਲਮੋਸਟ ਤਾਂ ਸਾਰੇ ਸਾਲ ਦੇਖਿਆ ਹੈ, ਇੱਕ ਦੋ ਵਾਰ ਸ਼ਾਇਦ ਨਹੀਂ ਵੀ ਦੇਖਿਆ ਮੈਨੂੰ।
ਓਕੇ, ਯਾਨੀ ਉਹ ਯਾਦ ਨਹੀਂ ਹੋਣਾ ਨਾ ਤੁਹਾਡੇ, ਛੋਟੀ ਉਮਰ ਸੀ।
ਹਾਂ, ਯਾਦ ਨਹੀਂ ਹੈ। ਹੂੰ।
ਅਤੇ ਜਦੋਂ ਤੁਸੀਂ ਸੋਝੀ ਸੰਭਾਲੀ ਹੈ ਤਾਂ ਦੇਖ ਰਹੇ ਆ ਨਾ।
ਹਾਂਜੀ ਹਾਂਜੀ ਬਹੁਤ ਵਧੀਆ ਲੱਗਦਾ ਹੈ।
ਓਕੇ, ਵਧੀਆ ਲੱਗਦਾ ਤੁਹਾਨੂੰ? ਓਕੇ, ਕਦੇ ਮਾਤਾ ਦਾ ਅਤੇ ਕਦੇ ਬਾਬਾ ਬਾਲਕ ਨਾਥ ਜੀ ਦਾ।
ਬਾਬਾ ਬਾਲਕ ਨਾਥ ਜੀ ਦਾ, ਹਾਂਜੀ।
ਠੀਕ ਹੈ।
ਹਾਂ, ਇਸ ਸਾਲ ਬਾਬਾ ਬਾਲਕ ਨਾਥ ਜੀ ਦਾ ਕਰਵਾਇਆ ਜਾ ਰਿਹਾ ਹੈ।
ਇਸ ਸਾਲ ਬਾਬਾ ਬਾਲਕ ਨਾਥ ਜੀ।
ਅੱਛਾ, ਭੰਡਾਰੇ ਵੀ ਚੱਲਦੇ, ਲੰਗਰ ਵੀ ਚੱਲਦੇ ਹੁੰਦੇ ਆ ਨਾ?
ਹਾਂਜੀ ਹਾਂਜੀ ਇਸ ਸਾਲ ਲੰਗਰ ਵਿੱਚ ਕੱਦੂ ਪੂਰੀ, ਕੜੀ ਚਾਵਲ, ਆਈਸਕ੍ਰੀਮ, ਕੜਾਹ ਅਤੇ ਹੋਰ ਵੀ ਕਾਫੀ ਕਾਫੀ ਸਾਰੀਆਂ ਚੀਜ਼ਾਂ ਹਨ।
ਓਕੇ, ਤੁਸੀਂ ਸੇਵਾ ਕਰਦੇ ਹੁੰਦੇ ਆ ਲੰਗਰ 'ਚ?
ਹਾਂਜੀ, ਮੈਂ ਪਿਛਲੇ ਚਾਰ ਸਾਲਾਂ ਤੋਂ ਤਾਂ ਕਰ ਰਿਹਾ, ਔਰ ਮੈਨੂੰ ਯਾਦ ਨਹੀਂ ਕਿ ਮੈਂ ਪਹਿਲਾਂ ਵੀ ਕਰਦਾ ਹੀ ਹੋਣਾ।
ਪਹਿਲਾਂ ਕਰਦਾ ਸੀ ਜੇ, ਹੈ ਨਾ?
ਹਾਂਜੀ।
ਚਾਰ ਸਾਲ ਤੋਂ ਤੁਹਾਨੂੰ ਪੂਰਾ ਯਾਦ ਹੈ।
ਹਾਂ, ਉਹ ਪੂਰਾ ਯਾਦ ਹੈ।
ਅੱਛਾ, ਲੰਗਰ ਦੇ ਵਿੱਚ ਸੇਵਾ ਕਰਦੇ ਹੁੰਦੇ ਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜਦੋਂ ਲੰਗਰ ਸਮਾਪਤ ਹੋ ਜਾਂਦਾ ਫਿਰ?
ਫਿਰ ਫਿਰ ਲੰਗਰ ਸਮਾਪਤ ਹੁੰਦਾ ਹੈ, ਫਿਰ ਉਸ ਤੋਂ ਬਾਅਦ ਜਦ ਜਾਗਰਣ ਖਤਮ ਹੁੰਦਾ ਹੈ, ਖਤਮ ਹੋਣ ਤੱਕ ਉੱਥੇ ਹੀ ਹੁੰਦਾ ਮੈਂ।
ਉੱਥੇ ਹੀ ਹੁੰਦੇ ਆ।
ਹਾਂਜੀ।
ਓਕੇ, ਜਾਗਰਣ ਵੀ ਸੁਣਦੇ ਆ ਫਿਰ ਪੂਰਾ।
ਹਾਂਜੀ ਹਾਂਜੀ।
ਓਕੇ, ਜੈ ਬਾਬੇ ਦੀ।
ਜੈ ਬਾਬੇ ਦੀ।